ਸੀ ਕੱਲ ਕਿ ਜਦੋਂ ਕੰਧ ਮੱਥੇ ਤੱਕ ਆਈ ਨਾ, ਕਹਿੰਦੇ ਉਹ ਧਰਤੀ ਭਾਰ ਨਹੀਂ ਸਹਾ ਸਕੀ। ਉਹ ਕੰਧ ਜਿਹੜੀ ਹੈ ਮੱਥੇ ਤੱਕ ਆਈ ਤੇ ਢਹਿ ਗਈ, ਅੱਧ ਵਿੱਚੋਂ ਪਾੜ ਗਈ, ਕੰਧ ਢਹਿ ਗਈ, ਬੱਚੇ ਵੀ ਥੱਲੇ ਡਿੱਗ ਪਏ, ਗਾਰੇ ਨਾਲ ਲਿਬੜੇ ਨੇ। ਫਿਰ ਉਸ ਸਮੇਂ ਉਹਨਾਂ ਨੂੰ ਹਲਾਲ ਕੀਤਾ ਗਿਆ, ਕਹਿ ਦਈਏ। ਤੇ ਕਹਿੰਦੇ ਨੇ ਕਿ ਬੇਹੋਸ਼ੀ ਦੀ ਹਾਲਤ ਵਿੱਚ ਹੋ ਗਏ ਬਾਬਾ ਜੋਰਾਵਰ ਜੀ, ਬਾਬਾ ਫਤਿਹ ਸਿੰਘ ਜੀ ਨਾਲੋਂ ਜ਼ਿਆਦਾ ਸਮਾਂ ਬੇਹੋਸ਼ ਰਹੇ। ਚਲੋ ਜਦੋਂ ਹੋਸ਼ ਵਿੱਚ ਆਏ, ਪੁੱਛਿਆ ਗਿਆ, ਈਨ ਨਹੀਂ ਮੰਨੀ। ਫਿਰ ਹੁਕਮ ਹੋਇਆ ਜਲਾਦਾਂ ਨੂੰ ਕਿ ਹਲਾਲ ਕੀਤਾ ਜਾਵੇ। ਕਹਿੰਦੇ ਨੇ ਉਸ ਵਿਅਕਤੀ ਨੇ ਉਹਦੇ ਛਾਤੀ ਤੇ ਗੋਡੇ ਰੱਖ ਕੇ ਨਾ ਗਰਦਨ ਤੇ ਵਾਰ ਕੀਤਾ ਬਾਬਾ ਜੋਰਾਵਰ ਜੀ ਦੇ। ਇੱਕੋ ਵਾਰ ਦੇ ਨਾਲ ਹੀ ਸਵਾਸ ਆ ਗਏ, ਸੱਚਖੰਡ ਨੂੰ ਚਲੇ ਗਏ। ਬਾਬਾ ਫਤਿਹ ਸਿੰਘ ਜੀ ਹੋਸ਼ ਵਿੱਚ ਨੇ, ਅੱਖਾਂ ਖੁੱਲੀਆਂ ਨੇ। ਇੱਕ ਨੇ ਮੱਥੇ ਨੂੰ ਫੜਿਆ, ਇੱਕ ਨੇ ਲੱਤਾਂ ਫੜੀਆਂ ਨੇ, ਦੋਨੋਂ ਪੈਰ ਛਾਤੀ ਤੇ ਰੱਖ ਕੇ ਗਰਦਨ ਤੇ ਵਾਰ ਕੀਤਾ ਗਿਆ, ਖੂਨ ਵਗਿਆ। ਕਹਿੰਦੇ ਨੇ ਤਿੱਲੇ ਦੀ ਜੁੱਤੀ ਪਾਈ ਬਾਬਾ ਜੀ ਨੇ, ਗਾਰੇ ਨਾਲ ਲਿਬੜੀ, ਬਾਰਾਂ ਮਿੰਟ ਲੱਤਾਂ ਹਿਲਦੀਆਂ ਰਹੀਆਂ ਨੇ, ਫਿਰ ਜਾ ਕੇ ਸਵਾਸ ਆ ਗਏ। ਐਡੀ ਔਖੀ ਸਿੱਖੀ ਮਿਲੀ ਹੈ। ਇੱਧਰ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਹਿ ਰਹੇ ਨੇ, ਨੂਰਿਆ ਦੱਸ ਖਾਂ ਕਿੱਥੇ ਨੇ ਸਾਡੇ ਲਾਲ, ਕੀ ਕੀ ਬੀਤੀ ਹੈ ਉਹਨਾਂ ਦੇ ਨਾਲ, ਕਿਸ ਹਾਲਾਤ ਵਿੱਚ ਨੇ। ਨੂਰਾ ਅੱਖਾਂ ਭਰ ਆਇਆ, ਕਹਿੰਦਾ ਪਾਤਸ਼ਾਹ ਜੀ ਨਾ ਪੁੱਛੋ। ਕਹਿੰਦਾ ਦੱਸ ਹੋਇਆ ਕੀ ਹੈ, ਡਰਦਾ ਕਿਉਂ ਹੈ, ਦੱਸ ਖੁੱਲ ਕੇ। ਉਤਾਵਲੇ ਨੇ ਪਾਤਸ਼ਾਹ ਜੀ ਸੁਣਨ ਵਾਸਤੇ, ਕੀ ਹੋਇਆ ਸਾਡੇ ਲਾਲਾਂ ਨਾਲ। ਕਹਿੰਦਾ ਪਾਤਸ਼ਾਹ ਜੀ ਨਾ ਪੁੱਛਣ, ਰੋ ਰਿਹਾ, ਅੱਖਾਂ ਭਰੀਆਂ ਹੋਈਆਂ ਨੇ, ਗਲੇ 'ਚੋਂ ਆਵਾਜ਼ ਨਹੀਂ ਨਿਕਲ ਰਹੀ। ਪਾਤਸ਼ਾਹ ਜੀ ਪੁੱਛ ਰਹੇ ਨੇ। ਕਹਿੰਦਾ ਜੇ ਪਾਤਸ਼ਾਹ ਜੀ ਪੁੱਛ ਰਹੇ ਹੋ ਤੇ ਦੱਸਦਾ, ਮੈਥੋਂ ਹਾਲ ਦੱਸਿਆ ਨਾ ਜਾਵੇ। ਪਾਤਸ਼ਾਹ ਜੀ ਪੁੱਛ ਰਹੇ ਨੇ, ਫਿਰ ਕਹਿੰਦਾ ਦੱਸਣਾ ਹੀ ਪੈਣਾ, ਨਾ ਪੁੱਛੋ। ਮੈਥੋਂ ਹਾਲ ਦੱਸਿਆ ਨਾ ਜਾਵੇ ਗੁਰੂ ਜੀ ਤੇਰੇ ਲਾਲਾਂ ਦਾ, ਮੈਥੋਂ ਹਾਲ ਦੱਸਿਆ ਨਾ ਜਾਵੇ ਗੁਰੂ ਜੀ ਤੇਰੇ ਲਾਲਾਂ ਦਾ।
ਗੁਰੂ ਜੀ ਤੇਰੇ ਮੈਥੋਂ ਹਾਲ ਦੱਸਿਆ ਨਾ ਜਾਵੇ ਗੁਰੂ ਜੀ ਤੇਰੇ ਲਾਲਾਂ ਦਾ।
ਮੈਥੋਂ ਹਾਲ ਦੱਸਿਆ ਨਾ ਜਾਵੇ ਗੁਰੂ ਜੀ ਤੇਰੇ ਲਾਲਾਂ ਦਾ, ਮੈਥੋਂ ਹਾਲ ਦੱਸਿਆ ਨਾ ਜਾਵੇ ਗੁਰੂ ਜੀ ਤੇਰੇ ਲਾਲਾਂ ਦਾ।
ਮੈਥੋਂ ਹਾਲ ਦੱਸਿਆ ਨਾ ਜਾਵੇ ਗੁਰੂ ਜੀ ਤੇਰੇ ਲਾਲਾਂ ਦਾ, ਮੈਥੋਂ ਹਾਲ ਦੱਸਿਆ
ਨਾ ਜਾਵੇ
ਗੁਰੂ ਜੀ ਤੇਰੇ ਲਾਲਾਂ ਦਾ।
ਤੇਰੇ ਸੋਹਣਿਆਂ ਲਾਲਾਂ ਨੇ ਗੁਰੂ ਜੀ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣਿਆਂ ਲਾਲਾਂ ਨੇ ਗੁਰੂ ਜੀ ਮੁੜ ਕੇ ਕਦੇ ਨਹੀਂ ਆਉਣਾ।
ਤੇਰੇ ਸੋਹਣਿਆਂ ਲਾਲਾਂ ਨੇ ਗੁਰੂ ਜੀ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣਿਆਂ ਲਾਲਾਂ ਨੇ ਗੁਰੂ ਜੀ
ਮੁੜ ਕੇ ਕਦੇ ਨਹੀਂ ਆਉਣਾ।
ਤੇਰੇ ਸੋਹਣਿਆਂ ਲਾਲਾਂ ਨੇ ਗੁਰੂ ਜੀ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣਿਆਂ ਲਾਲਾਂ ਨੇ ਗੁਰੂ ਜੀ ਮੁੜ ਕੇ ਕਦੇ ਨਹੀਂ ਆਉਣਾ।
ਤੇਰੇ ਸੋਹਣਿਆਂ ਲਾਲਾਂ ਨੇ ਗੁਰੂ ਜੀ ਮੁੜ ਕੇ ਕਦੇ ਨਹੀਂ ਆਉਣਾ।
ਤੇਰੇ ਸੋਹਣਿਆਂ ਲਾਲਾਂ ਨੇ ਗੁਰੂ ਜੀ ਮੁੜ ਕੇ ਕਦੇ ਨਹੀਂ ਆਉਣਾ।
ਓਏ ਉਹਦੇ ਧਰਮ ਤੇ ਜਿੰਦੜੀ ਵਾਰ ਗਏ, ਉਹਦੇ ਧਰਮ ਤੇ ਜਿੰਦੜੀ ਵਾਰ ਗਏ।
ਧਰਮ ਤੇ ਜਿੰਦੜੀ ਵਾਰ ਗਏ,
ਉਹ ਧਰਮ ਤੋਂ ਜਿੰਦੜੀ ਵਾਰ ਗਏ।
ਸੋਹਣੇ ਲਾਲ ਗੁਰੂ ਜੀ ਤੇਰੇ, ਲਾਲ ਗੁਰੂ ਜੀ ਤੇਰੇ,
ਲਾਲ ਗੁਰੂ ਜੀ ਤੇਰੇ,
ਉਹਦੇ ਧਰਮ ਤੇ ਜਿੰਦੜੀ ਵਾਰ ਗਏ।
ਜਿੰਦੜੀ
ਤੇਰੇ ਧਰਮ ਤੋਂ ਜਿੰਦੜੀ ਵਾਰ ਗਏ।
ਸੋਹਣੇ ਲਾਲ ਗੁਰੂ ਜੀ ਤੇਰੇ, ਧਰਮ ਤੇ ਜਿੰਦੜੀ ਵਾਰ ਗਏ, ਉਹਦੇ ਧਰਮ ਤੇ ਜਿੰਦੜੀ ਵਾਰ ਗਏ।
ਸੋਹਣੇ ਲਾਲ ਗੁਰੂ ਜੀ ਤੇਰੇ, ਉਹ ਧਰਮ ਤੋਂ ਜਿੰਦੜੀ ਵਾਰ ਗਏ, ਉਹ ਧਰਮ ਤੋਂ ਜਿੰਦੜੀ ਵਾਰ ਗਏ।
ਉਹਨਾਂ ਛੋਟੀਆਂ ਛੋਟੀਆਂ ਜਿੰਦਾਂ ਵਾਰਤੀਆਂ, ਛੋਟੀਆਂ ਛੋਟੀਆਂ ਜਿੰਦਾਂ ਵਾਰਤੀਆਂ।
ਉਹਨਾਂ ਛੋਟੀਆਂ ਛੋਟੀਆਂ ਜਿੰਦਾਂ ਵਾਰਤੀਆਂ, ਉਹਨਾਂ ਛੋਟੀਆਂ ਛੋਟੀਆਂ ਜਿੰਦਾਂ ਵਾਰਤੀਆਂ।
ਜੀ ਕੌਮ ਦੀ ਖਾਤਰ ਲਾਲਾ, ਛੋਟੀਆਂ ਛੋਟੀਆਂ ਜਿੰਦਾਂ ਵਾਰਤੀਆਂ, ਛੋਟੀਆਂ ਛੋਟੀਆਂ ਜਿੰਦਾਂ ਵਾਰਤੀਆਂ ਜੀ।
ਕੌਮ ਦੀ ਖਾਤਰ ਲਾਲਾ, ਛੋਟੀਆਂ ਛੋਟੀਆਂ ਜਿੰਦਾਂ ਵਾਰਤੀਆਂ, ਉਹਨਾਂ ਛੋਟੀਆਂ ਛੋਟੀਆਂ ਜਿੰਦਾਂ ਵਾਰਤੀਆਂ।
ਧਰਤੀ ਕੰਬ ਗਈ ਸਰਹੰਦ ਦੀ, ਉੱਥੇ ਧਰਤੀ ਕੰਬ ਗਈ ਸਰਹੰਦ ਦੀ।
ਉੱਥੇ ਧਰਤੀ ਕੰਬ ਗਈ ਸਰਹੰਦ ਦੀ, ਉੱਥੇ ਧਰਤੀ ਕੰਬ ਗਈ ਸਰਹੰਦ ਦੀ।
ਕਹਿੰਦੀ ਭਾਰ ਚੱਕਿਆ ਨਾ ਜਾਵੇ, ਧਰਤੀ ਕੰਬ ਗਈ ਸਰਹੰਦ ਦੀ, ਉੱਥੇ ਧਰਤੀ ਕੰਬ ਗਈ ਸਰਹੰਦ ਦੀ।
ਭਾਰ ਚੱਲਿਆ ਨਾ
ਜਾਵੇ, ਉੱਥੇ ਧਰਤੀ ਕੰਬ ਗਈ ਸਰਹੰਦ ਦੀ, ਉੱਥੇ ਧਰਤੀ ਕੰਬ ਗਈ
ਸਰਹੰਦ ਦੀ।
ਇੱਥੇ ਜ਼ੁਲਮ ਬਥੇਰੇ ਹੋਏ ਨੇ, ਇੱਥੇ ਜ਼ੁਲਮ ਬਥੇਰੇ ਹੋਏ ਨੇ।
ਜ਼ੁਲਮ ਬਥੇਰੇ ਹੋਏ ਨੇ, ਇੱਥੇ ਜ਼ੁਲਮ
ਬਥੇਰੇ ਹੋਏ ਨੇ।
ਇਹੋ ਜਿਹਾ ਨ ਨਜ਼ਰ ਆਵੇ, ਜ਼ੁਲਮ ਬਥੇਰੇ ਹੋਏ ਨੇ, ਇੱਥੇ ਜ਼ੁਲਮ ਬਥੇਰੇ ਹੋਏ ਨੇ।
ਜ਼ੁਲਮ
ਬਥੇਰੇ ਹੋਏ ਨੇ, ਉੱਥੇ ਜ਼ੁਲਮ ਬਥੇਰੇ ਹੋਏ ਨੇ।
ਬਾਦਸ਼ਾਹ ਜੀ ਕੀ ਕਹਿਣ ਲੱਗੇ ਨੇ? ਡੁੱਬਦੇ ਧਰਮ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਧਰਮ ਤੋਂ ਵਾਰਿਆ ਮੈਂ।
ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਤੇ ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਸਨ ਬਖਸ਼ੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਮੈਨੂੰ ਮਤ ਸ਼ਹਿਨਸ਼ਾਹ ਤੁਸੀਂ ਕਹੋ ਸਿੰਘੋ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ। ਐਸੀ ਸ਼ਖਸੀਅਤ ਦੇ ਮਾਲਕ ਗੁਰੂ ਕਲਗੀਧਰ ਪਾਤਸ਼ਾਹ ਸਭ ਕੁਝ ਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਐਵੇਂ ਦਾ ਸੰਬੋਧਿਤ ਕਰਨਾ ਇੰਨੇ ਨਿਮਾਣੇ। ਧੰਨ ਗੁਰੂ ਕਲਗੀਧਰ ਪਾਤਸ਼ਾਹ, ਧੰਨ ਗੁਰੂ ਕਲਗੀਧਰ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।